ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦਰਸ਼ਨ ਕਰੋ ਜੀ ਕਿਲ੍ਹਾ ਅਨੰਦਪੁਰ ਸਾਹਿਬ। ਗੁਰੂ ਗੋਬਿੰਦ ਸਿੰਘ ਜੀ ਇੱਥੇ ਰਹਿੰਦੇ ਰਹੇ ਹੈਗੇ ਤੇ ਸੋਲਾਂ ਸੌ ਉਣਾਨਵੇਂ ਈਸਵੀ ਤੋਂ ਲੈ ਕੇ ਸਤਾਰਾਂ ਸੌ ਪੰਜ ਈਸਵੀ ਤੱਕ ਇੱਥੇ ਰਹੇ ਆ। ਤੇ ਆਹ ਇਤਿਹਾਸ ਹੈ ਇਹਦਾ,
ਪਹਾੜੀ ਰਾਜਿਆਂ ਦਾ ਹਮਲਾ ਦੀਆਂ ਕਸਮਾਂ ਖਾਣ ਤੇ ਗੁਰੂ ਸਾਹਿਬ ਜੀ ਨੇ ਇੱਥੋਂ ਖਿਲਾਰਾ ਬੰਦੀ ਕਰਕੇ
ਤੇ ਵੀਡੀਓ ਰੋਕ ਕੇ ਪੜ੍ਹ ਲਿਓ ਤੁਸੀਂ। ਤੇ ਇੱਥੇ ਯੁੱਧ ਲੜਿਆ ਸਾਰੇ, ਤੇ ਆਹ ਕਿਲ੍ਹਾ ਹੈਗਾ ਸਾਰਾ ਦੁਬਾਰੇ ਤਿਆਰ ਹੋ ਜਾਂਦਾ। ਸਾਹਮਣੇ ਉਹ ਦਰਬਾਰ ਸਾਹਿਬ ਬਣਿਆ ਹੋਇਆ, ਤੇ ਆਜੋ ਤੁਹਾਨੂੰ ਅੰਦਰੋਂ ਦਿਖਾ ਕੇ ਲਿਆਉਣਾ।
ਇਹ ਕਿਲ੍ਹੇ ਨੂੰ ਘੇਰਾ ਪਿਆ ਸੀ ਪਹਾੜੀ ਰਾਜੇ ਦੇ ਹੱਥ ਵਿੱਚ।
ਅੰਦਰੋਂ ਸਾਰਾ ਲੋਟ ਦਾ ਬਣਿਆ ਹੋਇਆ ਹੈਗਾ। ਤੇ ਵੀਡੀਓ ਵੱਧ ਤੋਂ ਵੱਧ ਬਾਈ ਸ਼ੇਅਰ ਜ਼ਰੂਰ ਕਰ ਦਿਓ। ਉੱਧਰੋਂ ਮੇਨ ਗੇਟ ਆ ਗਿਆ, ਇੱਥੇ ਦਰਬਾਰ ਸਾਹਿਬ ਆ। ਤੇ ਇਹ ਸ਼ਾਇਦ ਪੁਰਾਣਾ ਕਿਲ੍ਹੇ ਦੀ ਕੋਈ ਨਿਸ਼ਾਨੀ ਸਾਂਭੀ ਹੋਵੇ। ਇਹ ਨਿੱਕੀ ਇੱਟ ਦਾ ਬਣਿਆ ਹੋਇਆ ਸਾਰਾ, ਵੀ ਪਤਾ ਨਹੀਂ ਇਹ ਦੁਬਾਰੇ ਬਣਾਇਆ, ਪਤਾ ਨਹੀਂ ਉਦੋਂ ਦੀ ਸਾਂਭਿਆ ਹੋਇਆ ਹੈਗਾ। ਸਾਰਾ ਇਹ ਛੋਟੀ ਇੱਟ ਦਾ ਬਣਾਇਆ ਹੋਇਆ ਇਹ। ਤੇ ਇੱਥੇ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਹੁੰਦੀ ਸੀ, ਤੇ ਇਹਦੇ ਕੰਮ ਚੱਲਦਾ ਕਰਕੇ ਇੱਥੇ ਹੁਣ ਸਵਾਰੀ ਲੈ ਗਏ ਹੈ ਨਾ। ਤੇ ਸਾਰਾ ਦਰਬਾਰ ਸਾਹਿਬ ਬਣਿਆ ਹੋਇਆ ਸੀਗਾ। ਇਸ ਤਰ੍ਹਾਂ ਦਾ ਵਿਊ ਹੈਗਾ ਸਾਰੇ ਦਾ। ਉਹ ਸਾਰਾ ਮਜੁਕਰੀ ਕਿਲ੍ਹਿਆਂ ਦਾ। ਪੁਰਾਣੇ ਦਰਵਾਜ਼ੇ, ਅੱਜ ਕਿਸੇ ਨੇ ਸੇਵਾ ਕਰੀ ਸੀ, ਉਹਨਾਂ ਦਾ ਨਾਮ ਲਿਖ ਕੇ ਲਾਇਆ ਹੋਇਆ। ਉਹ ਸਾਹਮਣੇ ਦਰਬਾਰ ਸਾਹਿਬ ਬਣਿਆ ਹੋਇਆ ਹੈਗਾ ਇਸ ਕਿਲ੍ਹੇ ਦੇ ਸਾਹਮਣੇ, ਅਨੰਦਪੁਰ ਸਾਹਿਬ। ਬਾਹਰੋਂ ਦੇਖ ਲਓ, ਤੇ ਇੱਧਰ ਸਿਰ ਢੱਕ ਕੇ ਆਹ ਇਤਿਹਾਸ ਵੀ ਲਾਇਆ ਹੋਇਆ ਇੱਥੇ ਕੁਛ ਲਿਖ ਕੇ। ਇੱਥੇ ਚੁਰਾਸੀ ਪੌੜੀਆਂ ਵੀ ਬਣੀਆਂ ਹੋਈਆਂ ਨੇ। ਉਹ ਜਿਹੜੀਆਂ ਚੁਰਾਸੀ ਪੌੜੀਆਂ ਬਈ ਆਹ ਕਿਲ੍ਹੇ ਦੇ ਨਾਲ ਦੀ ਹੈਗਾ, ਥੱਲੇ ਉਤਰ ਕੇ ਹਨਾ। ਤੇ ਆਹ ਇੱਧਰ ਦਰਬਾਰ ਸਾਹਿਬ ਦੇ ਨਾਲ। ਤੇ ਜੇ ਕਿਤੇ ਆਏ ਤਾਂ ਜ਼ਰੂਰ ਦਰਸ਼ਨ ਕਰਕੇ ਜਾਇਓ ਅਨੰਦਪੁਰ ਸਾਹਿਬ। ਇੱਥੇ ਗੁਰੂ ਗੋਬਿੰਦ ਸਿੰਘ ਜੀ ਰਹਿੰਦੇ ਰਹੇ ਹੈਗੇ, ਤੇ ਇੱਥੇ ਹੀ ਬਹੁਤ ਵੀ ਪਹਾੜੀ ਰਾਜਿਆਂ ਨਾਲ ਜਿਹੜੀਆਂ ਜੰਗਾਂ ਸੀ ਇੱਥੋਂ ਹੀ ਲੜਦੇ ਹੁੰਦੇ ਸੀ ਜ਼ਿਆਦਾਤਰ। ਚਮਕੌਰ ਸਾਹਿਬ ਇੱਥੋਂ ਹੀ ਗਏ ਸੀ ਉਹ। ਤੇ ਉਹ ਵਿਚਾਲੇ ਨਿਸ਼ਾਨੀ ਵੀ ਛੱਡੀ ਹੋਈ ਹੈ ਛੋਟੀ ਜਿਹੀ ਕਿਲ੍ਹੇ ਦੀ ਪੁਰਾਣੀ। ਬਾਕੀ ਤਾਂ ਸਾਰਾ ਪਲਸਤਰ ਕਰਤਾ। ਤੇ ਮੈਂ ਤੁਹਾਨੂੰ ਦਿਖਾਉਣਾ ਕਿਹੜੀ ਨਿਸ਼ਾਨੀ ਛੱਡੀ ਹੋਈ ਆ। ਵੀ ਆਹ ਨਿਸ਼ਾਨੀ ਪੁਰਾਣੀ ਆ, ਦੇਖਣ ਖਾਤਰ ਹੀ ਛੱਡੀ ਹੋਈ ਹੈ ਜੀ। ਤੇ ਚੈਨਲ ਫੋਲੋ ਕਰ ਲਓ ਬਾਈ। ਧੰਨਵਾਦ ਜੀ।